ਇੱਕ ਭਾਈ ਜ਼ਿਮੀਂਦਾਰ ਸੀਗਾ।
ਹੂੰ।
ਇਹ ਜ਼ਿਮੀਂਦਾਰ ਤੀ ਨੂੰ ਉਹ ਵਿਚਾਰੇ ਦੇ ਘਰੇ ਕਬੀਲਦਾਰੀ ਟੈਟ ਤੀ ਮਾੜੀ ਮੋਟੀ।
ਹਾਂ।
ਉਹਦੇ ਦੋ ਕੁੜੀਆਂ ਕੁੜੀਆਂ ਤੀ।
ਅੱਛਾ।
ਤੇ ਉਹ ਲੱਗ ਗਿਆ ਘਰੇ ਆਪਦੇ ਪਰਿਵਾਰ ਨਾਲ ਰਾਇ ਪਾਸ ਕਰਨ।
ਹਾਂ।
ਕਹਿੰਦਾ ਵੀ ਹੁਣ ਕੀ ਹੱਲ ਕੱਢੀਏ?
ਹਾਂ।
ਉਹ ਕਹਿੰਦੇ ਜੀ ਹੱਲ ਕੀ ਆ, ਜਾਂ ਤਾਂ ਨੌਕਰ ਹੋ ਕਿਤੇ ਦੂਰ ਨੇੜੇ ਚਾਹੇ ਕੋਈ ਦਿਹਾੜੀ ਕਰੋ, ਕੁਛ ਕਰੋ, ਵੀ ਜਾਇਦਾਦ ਨਾਲ ਤਾਂ ਸਰਦਾ ਨਹੀਂ, ਟਾਈਮ ਪਾਸ ਤਾਂ ਕਰਨਾ ਪਊ।
ਹਾਂ। ਹਾਂ। ਹੂੰ।
ਉਹ ਕਹਿੰਦਾ ਵੀ ਐਂ ਕਰ, ਮੈਂ ਤੈਨੂੰ ਇੱਕ ਆਹ ਚੀਜ਼ ਦੇ ਕੇ ਜਾਂਦਾ, ਵੀ ਇਹ ਚੀਜ਼ ਮੰਨ ਕੇ ਚੱਲ ਜੇ ਨਾ ਸਰਿਆ, ਜਮਾਂ ਹੀ ਨਾ ਸਰਿਆ, ਫਿਰ ਇਹਨੂੰ ਵੇਚ ਦੀ।
ਹਾਂ। ਹਾਂ।
ਉਹ ਕਹਿੰਦੇ ਜੀ ਇਹ ਕੀ ਹੈ?
ਹਾਂ।
ਕਹਿੰਦਾ ਵੀ ਬਸ ਤੂੰ ਇਹ ਵਸਾਰੀਆਂ ਦੇ ਵਿਕੂ, ਵੇਚ ਦੀ ਜੇ ਨਾ ਸਰਿਆ।
ਹਾਂ। ਹਾਂ।
ਕਹਿੰਦੇ ਚੰਗਾ। ਉਹ ਭਾਈ ਉਹਨੇ ਫੜ ਕੇ, ਸਮਝ ਲੈ ਬੁੜੀਆਂ ਦੇ ਇਹੋ ਜਿਹੇ ਦਿਮਾਗ ਹੁੰਦੇ ਨੇ, ਉਹਨੇ ਫੜ ਕੇ ਭਾਂਡੇ ਵਾਲੀ ਧਰਤਾ।
ਹੂੰ। ਅੱਛਾ।
ਤੇ ਆਪ ਤੁਰ ਗਿਆ ਜ਼ਿਮੀਂਦਾਰ।
ਹੂੰ।
ਉਹ ਹੁਣ ਜਿਹੜੀ ਉਹ ਚੀਜ਼ ਦੇ ਕੇ ਗਿਆ ਤੀ, ਉਹਨੂੰ ਦਿੱਤੀ ਤੀ ਕਿਸੇ ਵਿਦਵਾਨ ਸਾਧ ਨੇ, ਜ਼ਿਮੀਂਦਾਰ ਨੂੰ।
ਹੂੰ। ਅੱਛਾ। ਅੱਛਾ।
ਖੇਤ ਪਾਣੀ ਤਾਂ ਨਹੀਂ ਪਿਆ ਤੀ ਉਹਨੂੰ ਸਾਧ ਨੂੰ ਕਿਤੇ।
ਹੂੰ।
ਉਹ ਕਹਿੰਦਾ ਵੀ ਉਦੋਂ ਹੀ ਚੀਜ਼ ਤੈਂ ਵੇਚਣੀ ਹੈ ਜਦੋਂ ਤੇਰਾ ਜਮੀ ਨਾ ਸਰਿਆ।
ਠੀਕ ਹੈ।
ਉਹਨੇ ਗੱਲ ਕਹੀ ਤੀ, ਉਹ ਕਹਿੰਦਾ ਵੀ ਉਹ ਵੀ ਇਹੀ ਗੱਲ ਕਹਿ ਕੇ ਗਿਆ ਉਹਨੂੰ ਵੀ ਜੇ ਜਮੀ ਨਾ ਸਰਿਆ ਤਾਂ ਇਹਨੂੰ ਵੇਚ ਦੀ, ਵਿਕੂ ਇਹ ਵਸਾਰੀਆਂ ਦੀ।
ਹੂੰ। ਹੂੰ।
ਕਹਿੰਦੀ ਵੀ ਚੰਗਾ।
ਹੂੰ।
ਉਹ ਤਾਂ ਭਾਈ ਉੱਥੇ ਪਈ ਰਹੀ, ਭੁੱਲ ਗਈ।
ਹੂੰ। ਹੂੰ।
ਜ਼ਿਮੀਂਦਾਰ ਭਾਈ ਨੌਕਰ ਰਹਿਣ ਵਗ ਗਿਆ ਵਿਚਾਰਾ, ਜਿੱਥੇ ਕਿਤੇ ਕਿਤੇ ਕੰਮ ਕਰਦਾ ਤੇ ਆਪਦਾ ਜਿਹਾ ਜਿਹਾ ਕੁਛ ਕਮਾਉਂਦਾ ਤੀ।
ਹੂੰ। ਹੂੰ।
ਮਹੀਨੇ ਦੀ ਮਹੀਨੇ ਲਾ ਲਾ, ਦਸ ਦਿਨਾਂ ਤੋਂ ਲਾ ਲਾ ਘਰੇ ਫਟਾ ਜਾਂਦਾ ਸੀ।
ਹਾਂ।
ਭਈ ਉਹਦਾ ਜੂਨ ਗੁਜ਼ਾਰਾ ਹੋਈ ਗਿਆ, ਉਹਨੂੰ ਉਹ ਤਾਂ ਯਾਦ ਹੀ ਨਾ ਰਿਹਾ ਜਿਹੜਾ ਉਹ ਗੁਰਮੰਤ ਸਾਧ ਦੇ ਕੇ ਗਿਆ ਤੀ ਵੀ ਇਹ ਵਸਾਰੀਆਂ ਦੇ ਵਿਕੂ।
ਹੂੰ। ਹੂੰ। ਹੂੰ।
ਉਹ ਕਹਿੰਦੀ ਕਿ ਵੀ ਜਦੋਂ ਆਇਆ ਸਾਲ ਪਿੱਛੋਂ ਜਾਂ ਲਾ ਲਾ ਦੋ ਸਾਲਾਂ ਪਿੱਛੋਂ ਕਦੋਂ ਵੀ ਆਇਆ, ਉਹ ਕਹਿੰਦਾ ਵੀ ਐਂ ਕਰਕੇ ਤੇ ਲਾਵੇਂ ਜਿਹੜੀ ਚੀਜ਼ ਤੈਨੂੰ ਦੇ ਕੇ ਗਿਆ ਤੀ ਵੀ ਉਹ ਵੇਚੀ ਤਾਂ ਨਹੀਂ?
ਹੂੰ। ਹੂੰ। ਹੂੰ।
ਕਹਿੰਦੀ ਨਾ ਜੀ, ਸਰ ਗਿਆ ਉਹਦਾ, ਭਾਂਡਿਆਂ ਵਾਲੀ ਧਰਤੀ ਤੀ, ਮੈਂ ਤਾਂ ਵੇਚੀ ਨਹੀਂ।
ਹੂੰ।
ਕਹਿੰਦਾ ਲੈ ਫਾ ਫੜਾ, ਅੱਜ ਲੋੜ ਹੈ।
ਹੂੰ।
ਉਹ ਹੁਣ ਇੱਥੇ ਭਾਲੀ, ਇੱਥੇ ਭਾਲੀ, ਹੁਣ ਪਰ ਖਬਰਾਂ ਕਿੱਥੇ ਸਿੱਟਤੀ ਉਹ ਜਵਾਕ ਨੇ।
ਹੂੰ।
ਉਹ ਕਹਿੰਦੀ ਜੀ ਮੈਂ ਤਾਂ ਉਰੇ ਧਰੀ ਤੀ।
ਹੂੰ।
ਕਹਿੰਦਾ ਵਾਹ, ਇਹ ਤਾਂ ਕਹਿੰਦਾ ਤਾਂ ਸਾਰੀ ਮੈਂ ਉਮਰ ਦੀ ਮਿਹਨਤ ਕਮਾਤੀ ਮੇਰੀ।
ਹੂੰ।
ਉਹ ਕਹਿੰਦੀ ਜੀ ਇਹੀ ਕਿਹੀ ਜੀ ਚੀਜ਼ ਤੀ ਉਹ, ਤੁਸੀਂ ਮੈਨੂੰ ਲੀਰ ਚ ਬੰਨ੍ਹ ਕੇ ਫੜਾ ਗਏ ਕਿ ਵਸਾਰੀਆਂ ਦੇ ਵਿਕੂ।
ਹੂੰ। ਹੂੰ।
ਕਹਿੰਦਾ ਪਤਾ ਤਾਂ ਮੈਨੂੰ ਵੀ ਨਹੀਂ ਤੀ ਵੀ ਕੀ ਆ ਉਹ, ਪਰ ਮੈਨੂੰ ਇਹ ਸਾਧ ਨੇ ਕਿਹਾ ਤੀ ਵੀ ਉਦੋਂ ਵੇਚੀ ਜਦੋਂ ਜਮੀ ਨਾ ਸਰਿਆ, ਵੀ ਇਹ ਵਸਾਰੀਆਂ ਦੇ ਵਿਕੂ।
ਹੂੰ। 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 ਹੂੰ।
ਕਹਿੰਦਾ ਖੋਲ ਕੇ ਮੈਂ ਨਹੀਂ ਦੇਖਿਆ, ਗੀਜੋ ਚ ਕੱਢ ਕੇ ਮੈਂ ਫੜਾ ਗਿਆ ਤੈਨੂੰ।
ਹੂੰ।
ਤੇ ਉਹ ਭਾਈ ਹੌਲੀ ਹੌਲੀ ਜਵਾਕਾਂ ਨੂੰ ਪੁੱਛ ਲਿਆ ਵੜਿਆ ਕੇ।
ਹੂੰ।
ਉਹ ਜਵਾਕ ਕਹਿੰਦੇ ਵੀ ਅਸੀਂ ਤਾਂ ਐਂ ਕਰਕੇ ਉਹ ਤਾਂ ਇੱਥੇ ਤਾਂ ਧਰਤੀ ਤੀ ਤਾਂ, ਜਿਵੇਂ ਹੁਣ ਜਵਾਕ ਕੋਈ ਚੀਜ਼ ਚੱਕ ਕੇ ਉਹਨਾਂ ਬਣਾ ਦਿੰਦੇ ਨੇ।
ਹੂੰ। ਹੂੰ।
ਤੇ ਉਹਨੇ ਭਾਈ ਲੈ ਲਾ, ਉਹ ਹੌਲੀ ਹੌਲੀ ਕਿਤੇ ਘਰੇ ਫਿਰਦੇ ਨੂੰ ਤੇ ਆ ਗਈ।
ਅੱਛਾ।
ਉਹ ਕਹਿੰਦਾ ਕਹਿੰਦੇ ਕਹਿੰਦੀ ਕਹਿੰਦੀ ਲੀਰ ਤਾਂ ਉਹੀ ਹੈ ਜੀ, ਆ ਤੇ ਆ ਗਈ ਇੱਕ ਚੀਜ਼, ਵੀ ਤੁਸੀਂ ਦੇਖ ਲਓ ਖੋਲ ਕੇ।
ਹੂੰ। ਹੂੰ।
ਉਹਨੇ ਜਦੋਂ ਖੋਲੀ ਪਈ,
ਹੂੰ।
ਉਹਦੇ ਵਿੱਚ ਨਾਗ ਦੀ ਮਣੀ ਸੀ ਉਹ।
ਅੱਛਾ।
ਮੰਨ ਲੈ।
ਅੱਛਾ।
ਉਹ ਨਾਗ ਦੀ ਮਣੀ ਸੀ।
ਹੂੰ।
ਉਹ ਕਹਿੰਦਾ ਵੀ ਉਹਨੇ ਮੁੱਠੀ ਮੀਚ ਲਈ।
ਹੂੰ।
ਉਹ ਕਹਿੰਦੀ ਕਿ ਵੀ ਕੀ ਹੈ?
ਹੂੰ।
ਕਹਿੰਦਾ ਤਾਂ ਇਹ ਤਾਂ ਕੀਮਤੀ ਕੋਈ ਨਹੀਂ, ਇਹ ਤਾਂ ਮਣੀ ਹੈ।
ਹੂੰ। ਹੂੰ।
ਉਹ ਕਹਿੰਦੀ ਜੀ ਮਣੀ ਹੈ? ਕਹਿੰਦਾ ਹਾਂ।
ਹੂੰ।
ਕਹਿੰਦੀ ਕਿ ਫਿਰ ਫਿਰ ਉਹਨੇ ਉੱਥੇ ਉਹਨੇ ਕਿਹਾ ਜ਼ਿਮੀਂਦਾਰ ਨੇ, ਕਹਿੰਦਾ ਇਹ ਤਾਂ ਉਹੀ ਗੱਲ ਹੋ ਗਈ ਤੀ, ਕਹਿੰਦਾ ਗਧੇ ਦੇ ਘੁਮਿਆਰ ਨੂੰ ਥਾ ਗਿਆ ਲਾਲ ਗਧੇ ਦੇ ਗਲ ਚ ਪਾਤਾ ਤੀ।
ਹੂੰ। ਹੂੰ।
ਕਹਿੰਦਾ ਇਹ ਕੰਮ ਆਪਾਂ ਤੋਂ ਖੋ ਗਿਆ ਤੀ, ਕਹਿੰਦਾ ਮਣੀ ਦੀ ਇਹ, ਕਹਿੰਦਾ ਕਿ ਜਿਹੜੀ ਮੈਨੂੰ ਲੀਰ ਚ ਬੰਨ ਕੇ ਦੇ ਕੇ ਗਿਆ ਤੀ ਉਹ, ਵੀ ਇਹ ਵਸਾਰੀਆਂ ਦੇ ਵਿਕੂ।
ਹੂੰ। ਹੂੰ।
ਵਸਾਰੀਆਂ ਦੇ ਕੌਣ ਕਹਿੰਦੇ ਨੇ? ਵਸਾਰੀਆਂ ਦੇ ਰਾਜੇ ਨੂੰ ਮਿਲਦੀ ਹੁੰਦੀਆਂ ਚੀਜ਼ਾਂ ਇਹ।
ਹੂੰ।
ਵੀ ਰਾਜੇ ਨੂੰ ਨਾ ਕਿਸੇ ਨੂੰ ਵੇਚੀ, ਵਸਾਰੀ ਨੂੰ ਵੇਚੀ।
ਹੂੰ।
ਉਹਨੇ ਇਹ ਗੱਲ ਕਹੀ ਤੀ ਵੀ ਇਹ ਚੀਜ਼ ਵਸਾਰੀਆਂ ਦੇ ਵਿਕੂ।
ਹੂੰ।
ਚੱਲ ਭਾਈ ਹੁਣ ਗੱਲ ਬੁੜੀਆਂ ਚ ਰਹਿੰਦੀ ਨਹੀਂ ਹੁੰਦੀ।
ਹੂੰ।
ਉਹ ਕਹਿੰਦਾ ਐਂ ਕਰ, ਹੁਣ ਚੁੱਪ ਕਰ ਜਾ, ਦੇਖਣ ਵਾਲੀ ਤਾਂ ਦੇਖ ਲਈ, ਵੀ ਕਿਸੇ ਕੋਲੇ ਗੱਲ ਨਾ ਕਰੀ।
ਹੂੰ। ਹਾਂ।
ਕਹਿੰਦੀ ਨਾ ਜੀ, ਮੈਂ ਕਿਉਂ ਕਰੂੰ ਗੱਲ, ਮੈਂ ਨਹੀਂ ਗੱਲ ਕਰਦੀ।
ਹੂੰ। ਹੂੰ।
ਕਿਤੇ ਭਾਈ ਬੁੜੀਆਂ ਦਾ ਇਹੋ ਜਿਹਾ ਕੰਮ ਹੁੰਦਾ, ਵਿਚਾਰੀਆਂ ਪਾਥੀਆਂ ਪਾਥੀਆਂ ਤੋਂ ਛਿੜ ਗਈ ਗੱਲ।
ਹੂੰ।
ਕਹਿੰਦੀ ਕੁੜੇ ਸਾਡੇ ਵਾਲੇ ਨੂੰ ਕਿ ਸਾਧ ਕੋਈ ਮਣੀ ਦੇ ਗਿਆ।
ਹੂੰ।
ਕਹਿੰਦੇ ਕਿ ਕਈ ਸਾਲ ਤਾਂ ਅਸੀਂ ਕਹਿੰਦੇ ਕਣਛ ਤੇ ਧਰੀ ਰੱਖਿਆ, ਕਹਿੰਦੇ ਤੂੰ ਕੱਲ ਖੋਲੀ ਪਰਸੋਂ ਲੀਰ ਚੋਂ ਕਹਿੰਦੇ ਮਣੀ, ਨਾਦ ਮਣੀ।
ਹੂੰ। ਹੂੰ। ਹੂੰ।
ਉਹ ਕਹਿੰਦੀ ਭੈਣੇ ਨਾਦ ਮਣੀ ਤਾਂ ਕਿੱਥੋਂ ਮਿਲਦੀ ਨਹੀਂ।
ਹੂੰ।
ਕਹਿੰਦੀ ਪਤਾ ਨਹੀਂ ਸਾਡੇ ਵਾਲੇ ਨੂੰ ਸਾਧ ਨੇ ਸਾਧ ਨੂੰ ਪਾਣੀ ਪੂਣੀ ਪਿਆ ਤਾਂ ਤੇ ਹੈ ਤੀ।
ਹੂੰ।
ਉਹਨੂੰ ਕਹਿੰਦੀ ਲੀਰ ਚ ਬੰਨ ਕੇ ਦੇ ਗਿਆ, ਕਹਿੰਦੀ ਦੇਖੋ ਕਿਸੇ ਦਾ ਕੱਲ ਖੋਲੀ ਹੈ।
ਹੂੰ।
ਉਹ ਕਹਿੰਦੀ ਪਤਾ ਨਾਦ ਮਣੀ ਤਾਂ ਕਿਸੇ ਨੂੰ ਮਿਲਦੀ ਨਹੀਂ।
ਹੂੰ।
ਉਹ ਗੱਲ ਹੁੰਦੀ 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 ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਜਦੋਂ ਚੱਲ ਪਈ ਚੁਗਲੀ, ਗਾਹਾਂ ਦੀ ਗਾਹਾਂ ਗੱਲ ਹੁੰਦੀ ਹੁੰਦੀ ਰਾਜੇ ਕੋਲੇ ਪਹੁੰਚ ਗਈ।
ਹਾਂ। ਹੂੰ। ਹੂੰ।
ਰਾਜਾ ਕਹਿੰਦਾ ਵੀ ਵਜ਼ੀਰ ਨੂੰ ਕਹਿੰਦਾ ਵੀ ਇੱਕ ਗੱਲ ਸੁਣੀ ਆ ਮੈਂ, ਕਿਸੇ ਜ਼ਿਮੀਂਦਾਰ ਕੋਲੇ ਰਾਤ ਮਣੀ ਆ।
ਹੂੰ।
ਉਹ ਕਹਿੰਦਾ ਜੀ, ਕਹਿੰਦਾ ਯਾਰ ਉਹ ਤਾਂ ਆਪਣੇ ਕੋਲੇ ਨਹੀਂ ਹੁੰਦੀ, ਜ਼ਿਮੀਂਦਾਰ ਕੋਲੇ ਕਿਵੇਂ ਆ ਗਈ?
ਹੂੰ।
ਕਹਿੰਦਾ ਜੀ ਪਤਾ ਨਹੀਂ।
ਹੂੰ।
ਉਹ ਭਾਈ ਕਹਿੰਦਾ ਜਦੋਂ ਜ਼ਿਮੀਂਦਾਰ ਨੂੰ ਪਤਾ ਲੱਗ ਗਿਆ ਤੇਰੇ ਵਰਗੇ ਨੂੰ, ਵੀ ਰਾਜੇ ਨੂੰ ਪਤਾ ਲੱਗ ਗਿਆ ਨਾਦਮਣੀ ਦਾ, ਤਾਂ
ਹੂੰ। ਹਾਂ।
ਵੀ ਹੁਣ ਆਪਾਂ ਕਿਵੇਂ ਕਰੀਏ?
ਹੂੰ।
ਉਹ ਕਹਿੰਦਾ ਐਂ ਕਰ ਭਾਗ ਮੰਨੇ, ਤੇ ਇੱਥੋਂ ਤਾਂ ਜੀਭ ਹਿੱਲਣ ਵਾਲੀ ਕੀ ਹੱਲ।
ਹੂੰ।
ਤੂੰ ਕਹਿੰਦਾ ਐਂ ਕਰ, ਇਹ ਨਾਦਮਣੀ ਮੈਂ ਲੀਰ ਨਾਲ ਬੰਨ ਦਿੰਦਾ, ਤੂੰ ਇਹੋ ਜਿਹੇ ਥਾਂ ਮੈਨੂੰ ਪਾ ਲਾ ਜਿੱਥੇ ਤਲਾਸ਼ੀ ਨਾ ਹੋਵੇ,
ਹੂੰ। ਹੂੰ।
ਵੀ ਜਨਾਨੀ ਦੀ ਤਲਾਸ਼ੀ ਨਹੀਂ ਹੁੰਦੀ, ਮੇਰੀ ਤਾਂ ਹੋਊ।
ਹੂੰ।
ਉਹ ਕਹਿੰਦੀ ਵੀ ਚੰਗਾ।
ਹੂੰ।
ਬੁੜੀਆਂ ਦਾ ਸੁਭਾਅ ਹੁੰਦਾ ਕਈਆਂ ਦਾ ਨਾ, ਚਾਬੀ ਵੀ ਨਾਲੇ ਨਾਲ ਬੰਨ ਲੈਂਦੀਆਂ ਨੇ।
ਹਾਂ।
ਉਹਨੇ ਭਈ ਆਪਦੇ ਨਾਲੇ ਨਾਲ ਬੰਨ ਕੇ ਅੰਦਰਲੇ ਪਾਸੇ ਸਿੱਟ ਲਈ ਨਾਦਮਣੀ।
ਹਾਂ।
ਹੁਣ ਜਦੋਂ ਨਾਦਮਣੀ ਐਸੇ ਹੋਚੇ ਵਗ ਸੁੱਚੀ ਨਹੀਂ ਰਹਿੰਦੀ ਹੁੰਦੀ।
ਠੀਕ ਹੈ।
ਤੇ ਜਦੋਂ ਜਨਾਨੀ ਦੇ ਕਿਸੇ ਵੀ ਸਰੀਰ ਨਾਲ ਲੱਗ ਜੇ ਨਾਦਮਣੀ, ਸੁੱਚੀ ਨਹੀਂ ਰਹਿੰਦੀ ਹੁੰਦੀ।
ਠੀਕ ਹੈ।
ਉਹ ਕਹਿੰਦਾ ਵੀ ਜਦੋਂ ਭਈ ਰਾਜੇ ਨੂੰ ਪਤਾ ਲੱਗ ਗਿਆ, ਰਾਜੇ ਨੇ ਫੌਜ ਤੋਰ ਤੇ ਬੰਦੇ ਆ, ਰਾਜਾ ਆ ਗਿਆ।
ਹੂੰ।
ਕਹਿੰਦਾ ਵੀ ਜ਼ਿਮੀਂਦਾਰ ਨੂੰ ਕਹਿੰਦਾ ਵੀ ਤੇਰੇ ਕੋਲ ਨਾਦਮਣੀ ਆ, ਸਹੀ ਸਾਨੂੰ ਦੇ ਦੇ, ਵੀ ਉਹਦੀ ਕੀਮਤ ਜਿਹੜੀ ਤੈਨੂੰ ਬਣਦੀ ਆ ਲੈ ਲੈ।
ਹੂੰ। ਹੂੰ।
ਉਹ ਕਹਿੰਦਾ ਜੀ ਮੈਂ ਤਾਂ ਅੱਜ ਤੱਕ ਨਾਦਮਣੀ ਦੇਖੀ ਵੀ ਨਹੀਂ, ਇਹ ਤਾਂ ਐਵੇਂ ਲੋਕਾਂ ਨੇ ਗੱਲ ਉਡਾਤੀ।
ਹੂੰ। ਹੂੰ।
ਜੇ ਤੁਹਾਨੂੰ ਧਿਆਉਂਦੀ ਹੈ, ਕਿਸੇ ਵੀ ਚੀਜ਼ ਨਾਲ ਧਿਆਉਂਦੀ ਹੈ, ਤੁਸੀਂ ਭਾਲ ਲਓ।
ਹੂੰ। ਹੂੰ।
ਹੁਣ ਰਾਜੇ ਕੋਲੇ ਉਹ ਨਾਦਮਣੀ ਵਾਲਾ ਪਾਰਸ ਤੀ,
ਹੂੰ।
ਇਹ ਚੀਜ਼ਾਂ ਰਾਜੇ ਮਹਾਰਾਜਿਆਂ ਕੋਲੇ ਹੁੰਦੀਆਂ ਨੇ।
ਹੂੰ।
ਉਹ ਕਹਿੰਦਾ ਵੀ ਨਾ ਮਣੀ ਤਾਂ ਅਸੀਂ ਭਾਲ ਲਾਂਗੇ, ਤੂੰ ਝੂਠ ਨਹੀਂ, ਜੇ ਤੂੰ ਆਪਦੇ ਆਪ ਦੇ ਦੇ ਤਾਂ ਤੈਨੂੰ ਮੂੰਹੋਂ ਮੰਗਾ ਧਨ ਦਿੱਤਾ ਜਾਊ।
ਹਾਂ, ਠੀਕ ਹੈ ਗੱਲ।
ਉਹ ਕਹਿੰਦਾ ਵੀ ਮੇਰੇ ਕੋਲੇ ਹੈ ਨਹੀਂ ਜੀ ਰਾਤ ਨਾਦਮਣੀ।
ਹੂੰ।
ਉਹ ਰਾਜਾ ਕਹਿੰਦਾ ਵੀ ਮੇਰਾ ਪਾਰਸ ਇਹੋ ਜਿਹਾ, ਜਿੱਥੇ ਵੀ ਨਾਦਮਣੀ ਹੋਈ ਉੱਥੇ ਨੂੰ ਖਿੱਚ ਪਾਊ ਮੈਨੂੰ, ਇਹ
ਹਾਂ। ਹਾਂ।
ਦੱਸ ਦੂਗਾ।
ਹਾਂ।
ਉਹ ਕਹਿੰਦਾ ਜੀ ਭਾਲ ਲਓ।
ਹੂੰ।
ਹੁਣ ਨਾਦਮਣੀ ਨੂੰ ਪਾਰਸ ਲੈ ਕੇ ਰਾਜਾ ਅੰਦਰ ਨੂੰ ਤੁਰਿਆ ਜਾਂਦਾ।
ਹੂੰ। ਹੂੰ।
ਹੁਣ ਪਾਰਸ ਮੇਰਾ ਹਲਾ ਬਾਹਰ ਨੂੰ ਆਉਂਦਾ,
ਅੱਛਾ।
ਕੋਈ ਨਾਦਮਣੀ ਤਾਂ ਉਹਦੇ ਕੋਲੇ ਆ।
ਠੀਕ ਹੈ ਗੱਲ।
ਉਹ ਕਹਿੰਦਾ ਵੀ ਤੇਰੇ ਘਰ ਦੇ ਮੈਂਬਰ ਕਹੇ ਨੇ?
ਹਾਂ।
ਕਹਿੰਦਾ ਜੀ ਐਂ ਕਰਕੇ ਦੋ ਗੁੱਡੀਆਂ ਨੇ, ਇੱਕ ਮੇਰਾ ਸਮਝ ਲੈ ਵੀ ਘਰ ਵਾਲੀ ਹੈ, ਇੱਕ ਮੈਂ ਸੀ, ਚਾਰ ਮੈਂਬਰ ਨੇ, ਮੁੰਡਾ ਆਪਣੇ ਹੈ ਨਹੀਂ।
ਹੂੰ। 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 ਹੂੰ।
ਉਹ ਕਹਿੰਦਾ ਵੀ ਨਾਦਮਣੀ ਜੇ ਤਾਂ ਤੈਂ ਉਹਦੇ ਘਰ ਵਾਲੀ ਨੂੰ ਦੇਤੀ ਫੇਰ ਤਾਂ ਨਹੀਂ ਕਿਸੇ ਕੰਮ ਦੀ,
ਹਾਂ। ਹਾਂ।
ਕਿਉਂ ਉਹਦੇ ਸਰੀਰ ਨਾਲ ਲੱਗੀ ਹੋਊ।
ਹੂੰ।
ਜੇ ਕਹਿੰਦਾ ਨਾਦਮਣੀ ਤੇਰੀ ਕਿਤੇ ਹੋਰ ਹੈ ਤਾਂ ਤੈਨੂੰ ਹੁਣ ਵੀ ਮੈਂ ਕਹਿੰਦਾ ਆਪਦੀ ਕੀਮਤ ਲੈ ਲੈ।
ਹੂੰ। ਹਾਂ।
ਉਹ ਕਹਿੰਦਾ ਜੀ ਫਿਰ ਮੈਥੋਂ ਤਾਂ ਹੋ ਗਿਆ ਕੰਮ,
ਹੂੰ।
ਮੇਰੇ ਤਾਂ ਢਿੱਡ 'ਚ ਬੇਈਮਾਨ ਆ ਗਿਆ ਵੀ ਆਪਾਂ ਰਾਜੇ ਨੂੰ ਨਾਦਮਣੀ ਦੇਣੀ ਨਹੀਂ, ਵੀ ਨਾਦਮਣੀ ਆਪਾਂ ਬਾਹਰੇ ਵੇਚਾਂਗੇ ਵੀ ਵੱਧ ਪੈਸਿਆਂ ਦੀ ਵਿਕੂ, ਵੀ ਮੈਂ ਕਹਿੰਦਾ ਮੇਰੇ ਘਰ ਨੂੰ ਦੇਤਾ, ਉਹਨੇ ਨਹੀਂ ਪਤਾ ਕਿੱਥੇ ਧਰ ਲਈ।
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਐਂ ਕਰ, ਨਾਦਮਣੀ ਸਾਨੂੰ ਪਾਰਸ ਦੱਸਦਾ ਤੇਰੇ ਕੋਲੇ ਆ, ਵੀ ਪਰ ਸਾਨੂੰ ਐਂ ਦੱਸ ਵੀ ਨਾਦਮਣੀ ਤਾਂ ਸਰੀਰ ਨਾਲ ਤਾਂ ਨਹੀਂ ਲਈ?
ਹੂੰ।
ਕਹਿੰਦੀ ਜੀ ਲੱਗ ਚੁੱਕੀ।
ਹੂੰ।
ਕਹਿੰਦਾ ਬਸ ਚਲੋ ਭਾਈ ਮੁੜੋ।
ਹੂੰ।
ਮੁੜੇ। ਉਹ ਪਿਆ ਜ਼ਿਮੀਂਦਾਰ ਸੋਚਾਂ 'ਚ ਪੈ ਗਿਆ ਵੀ ਭੈਣ ਯਾਰ ਆਪਾਂ ਨੂੰ ਜਦੋਂ ਰਾਜਾ ਕਿੰਨਾ ਧਨ ਦਿੰਦਾ ਸੀ, ਇਹ ਹੁਣ ਬੇਕਾਰ ਹੋ ਗਈ ਸਮਝ ਲੈ, ਜਦੋਂ ਉਹਨੇ ਕਦੇ ਵੀ ਸੁੱਚੀ ਨਹੀਂ ਰਹਿੰਦੀ।
ਹੂੰ। ਹੂੰ। ਹੂੰ।
ਉਹ ਨਾਦਮਣੀ ਨੂੰ ਮੰਨ ਕੇ ਚੱਲ ਉਹਨੇ ਆਪਦੇ ਨੇ ਛੱਪਰ ਚਲਾ ਲਾ ਜਾਂ ਕਿਸੇ ਬਰਾਂਡੇ 'ਚ ਅੱਗੇ ਕੜੀਆਂ ਹੁੰਦੀਆਂ ਲੀਰ 'ਚ ਬੰਨ ਕੇ ਉਹਦੇ 'ਚ ਟੰਗਤੀ।
ਹੂੰ। ਹੂੰ।
ਉਹ ਜਦੋਂ ਉਹਦੇ 'ਚ ਟੰਗਾ ਕਰੇ ਰਾਤ ਨੂੰ ਰੋਸ਼ਨੀ ਹੋ ਜਾ ਕਰੇ।
ਅੱਛਾ।
ਉਹ ਕਿਤੇ ਲਾ ਲਾ ਵੀ ਜਾਂ ਕੁੜੀ ਉੱਠੀ ਹੋਈ ਕੋਈ ਰਾਤ ਨੂੰ ਭਾਈ, ਜਾਂ ਮੰਨ ਕੇ ਚੱਲ ਕੋਈ ਉਹਦੇ ਘਰ ਵਾਲੀ ਉੱਠ ਖੜੀ ਹੋਊ, ਘਰ ਦਾ ਕੋਈ ਮੈਂਬਰ ਉੱਠਿਆ, ਜਦੋਂ ਉਹਨੇ ਦੇਖਿਆ ਵੀ ਇੱਧਰ ਆਪਣੇ ਦੀਵਾ ਨਹੀਂ ਪਣੀ ਨੂੰ ਰੋਸ਼ਨੀ ਕਦੀ ਹੈ।
ਹਾਂ। ਹਾਂ।
ਜਦ ਵੀ ਉਹਨੇ ਗਾਹਾਂ ਹੋਇਆ ਉਹ ਰੋਸ਼ਨੀ ਬੰਦ ਹੋ ਗਈ।
ਹੂੰ।
ਜਦੋਂ ਜਨਾਨੀ ਦਾ ਪਰਛਾਵਾਂ ਆ ਗਿਆ ਉੱਤੇ,
ਹਾਂ।
ਉਹਨੇ ਜਾ ਕੇ ਭਈ ਕੁੜੀ ਨੇ ਲਾ ਲਾ ਉਹਦੇ ਪਿਓ ਨੂੰ ਉਠਾਤਾ।
ਹੂੰ।
ਕਹਿੰਦੀ ਪਿਤਾ ਆਪਣੇ ਬਰਾਂਡੇ 'ਚ ਰੋਸ਼ਨੀ ਹੁੰਦੀ ਹੈ, ਜਦੋਂ ਕਹਿੰਦੀ ਮੈਂ ਅੰਦਰ ਹੋ ਗਈ ਰੋਸ਼ਨੀ ਬੰਦ ਹੋ ਗਈ।
ਹੂੰ। ਹੂੰ।
ਤੇ ਉਹ ਕਹਿੰਦਾ ਕੋਈ ਨਾ, ਕੱਲ੍ਹ ਨੂੰ ਦੇਖਾਂਗੇ।
ਹਾਂ।
ਜਦ ਵੀ ਦੂਜੇ ਦਿਨ ਉਹ ਪਹਿਰੇ ਤੇ ਖੜਾ ਰਿਹਾ।
ਹਾਂ।
ਉਹ ਨਾ ਨਾਰਦ ਮੁਨੀ ਉਹਨੇ ਜਦੋਂ ਚਮਕੀ ਰਾਤ ਨੂੰ ਰੋਸ਼ਨੀ ਹੋਈ,
ਹਾਂ।
ਉਹਨੇ ਦੇਖਿਆ ਵੀ ਕਿੱਥੋਂ ਚਮਕ ਪੈਂਦੀ ਇਹ।
ਹਾਂ।
ਉਹਨੇ ਦੇਖਿਆ ਵੀ ਬਿੱਲ ਚ ਆਉਂਦੀ ਹੈ।
ਹਾਂ।
ਚੁੱਪ ਕਰਕੇ ਜਾ ਕੇ ਪੈ ਗਿਆ।
ਹਾਂ।
ਪਿਆ ਸੋਚਣ ਲੱਗ ਗਿਆ ਵੀ ਜੇ ਤਾਂ ਹੁਣ ਇਹਨੂੰ ਦੱਸਾਂਗੇ, ਇਹ ਫੇਰ ਕਰ ਦੂ ਕੰਮ।
ਹਾਂ। ਹਾਂ।
ਸਮਝ ਲੈ ਵੀ ਹੁਣ ਨਾਰਦ ਮੁਨੀ ਆਪਾਂ ਇਹੋ ਜਿਹੇ ਰਾਜੇ ਨੂੰ ਦੇਵਾਂਗੇ ਜਿਹੜੇ ਰਾਜੇ ਨੂੰ ਪਤਾ ਨਾ ਹੋਵੇ
ਹਾਂ। ਹਾਂ। ਹਾਂ।
ਵੀ ਨਾਰਦ ਮੁਨੀ ਕੀ ਹੁੰਦੀ ਹੈ।
ਹਾਂ।
ਤੇ ਕਿ ਭਾਈ ਜਦੋਂ ਚਲੋ ਚੱਲਾ ਦੂਜੇ ਦਿਨ ਪਾ ਕੇ ਉਹ ਜੇਬ ਚ ਲਾ ਲਾ, ਗੀਜੇ ਚ ਲਾ ਲਾ, ਤੁਰ ਪਿਆ ਜੱਟ।
ਹਾਂ।
ਨਾਰਦ ਮੁਨੀ ਉਹ ਕਿਤੇ ਤੁਰੇ ਜਾਂਦੇ ਨੂੰ ਰਾਤ ਪੈ ਗਈ।
ਹਾਂ।
ਜਿੱਥੇ ਨੇ ਜਾਣਾ ਤੇ ਉੱਥੇ ਪਹੁੰਚ ਨਾ ਸਕਿਆ।
ਹਾਂ।
ਹੁਣ ਜੇ ਤਾਂ ਉਹ ਕਿਸੇ ਦੇ ਘਰੇ ਪੈਂਦਾ ਹੈ, ਰਾਤ ਕੱਟਦਾ ਹੈ, ਤਾਂ ਵੀ ਫਸ ਗਿਆ, ਕਿਉਂ ਨਾਰਦ ਮੁਨੀ ਚਮਕੂ।
ਹਾਂ। ਹਾਂ। ਹਾਂ।
ਉਹਨੇ ਆਖਿਆ ਵੀ ਕਿਸੇ ਦੂਰ ਜੰਗਲ 'ਚ ਬੈਠੋ।
ਹਾਂ।
ਪਿੰਡ ਤੋਂ ਬਾਹਰ ਜਾ ਕੇ ਦੂਰ ਬਹਿ ਗਿਆ ਭਾਈ। ਜਦੋਂ ਬੈਠਾ ਦੂਰ, ਉਹਨੇ ਭਾਈ ਲੈ ਲਾ ਨਾਰਦ ਮੁਨੀ ਨੇ ਚਮਕਣੀ ਤੀ, ਚਮਕ ਗਈ।
ਹੂੰ।
ਤੇ ਉਹਨੇ ਨਾਰਦ ਮੁਨੀ ਨੂੰ ਦੇਖ ਕੇ ਹੈ ਲੈ ਚਮਕਦੀ ਨੂੰ ਉਹਨੇ ਗੀਜਾ ਸਮਾਰ ਕੇ ਆਪਦੇ ਨੇ ਲੁਕੋ ਲਿਆ।
ਹੂੰ।
ਉਹਨੂੰ ਨਾਰਦ ਮੁਨੀ ਉੱਥੇ ਚਮਕੀ ਤੀ ਜਿੱਥੇ ਦਾ ਉਹ ਸਾਧ ਰਹਿੰਦਾ ਤੀ, ਜਿਹੜਾ ਉਹਨੂੰ ਦੇ ਕੇ ਗਿਆ ਤੀ।
ਠੀਕ ਹੈ।
ਉਹ ਭਾਈ ਉਹਨੇ ਰੋਸ਼ਨੀ ਦੇਖ ਕੇ ਨਾਰਦ ਮੁਨੀ ਦੀ ਸਾਧ ਕੋਲੇ ਆ ਗਿਆ।
ਹੂੰ। ਹੂੰ।
ਕਹਿੰਦਾ ਕਿਉਂ ਵੀ ਭਗਤਾ,
ਹੂੰ।
ਕਿਵੇਂ ਆ? ਕਹਿੰਦਾ ਠੀਕ ਆ ਬਾਬਾ। ਕਹਿੰਦਾ ਸਿਆਣ ਲਿਆ ਭਾਈ? ਹੁਣ ਰਾਤ ਦਾ ਟਾਈਮ। ਕਹਿੰਦਾ ਬਾਬਾ ਸਿਆਣਾ ਨਹੀਂ। ਕਹਿੰਦਾ ਨਾਰਦ ਮੁਨੀ ਬਾਹਰ ਕੱਢ ਲਾ ਭਾਈ, ਸਿਆਣ ਲੇਗਾ।
ਹੂੰ।
ਕਹਿੰਦਾ ਬਾਬਾ ਰੋਸ਼ਨੀ ਦੂਰ ਜਾਂਦੀ ਹੈ।
ਹੂੰ।
ਕਹਿੰਦਾ ਨਹੀਂ, ਕੱਢ ਲਾ ਬਾਹਰੇ।
ਹੂੰ।
ਜਦੋਂ ਉਹਨੇ ਬਾਹਰੇ ਕੱਢੀ, ਉਹ ਰੋਸ਼ਨੀ ਭਈ ਵੱਜੀ ਉਹਦੇ ਮੂੰਹ ਤੇ।
ਹੂੰ। ਹੂੰ।
ਉਹਨੇ ਸਿਆਣ ਲਿਆ।
ਹਾਂ।
ਕਹਿੰਦਾ ਬਾਬਾ ਹੁਣ ਸਿਆਣ ਲਿਆ।
ਹੂੰ।
ਕਹਿੰਦਾ ਹੋ ਰਿਹਾ ਇਹ ਤਾਂ, ਕਹਿੰਦਾ ਆਪਾਂ ਨੂੰ ਦੇਸੀ ਬੰਦੇ ਨੂੰ ਪਤਾ ਨਹੀਂ ਹੁੰਦਾ ਚੀਜ਼ਾਂ ਦਾ।
ਹੂੰ।
ਜੇ ਕਹਿੰਦਾ ਨਾਰਦ ਮੁਨੀ ਤੂੰ, ਤੈਨੂੰ ਮੈਂ ਐਂ ਦੇ ਕਿਹਾ ਤੀ, ਤੇਰੀ ਹਾਲਤ ਦੇਖ ਕੇ ਇਹੀ ਨਾਰਦ ਮੁਨੀ ਜੋ ਤੂੰ ਰਾਜਾ ਮੰਗਦਾ ਤੀ, ਕੀਮਤ ਦਿੰਦਾ ਤੀ, ਕਿਉਂ ਨਾ ਦਿੱਤੀ ਤੈਂ?
ਹੂੰ। ਹੂੰ।
ਕਹਿੰਦਾ ਬਾਬਾ ਮੈਨੂੰ ਲਾਲਚ ਹੋ ਗਿਆ ਵੀ ਮੈਂ ਵੱਧ ਦੀ ਵੇਚ ਕੇ ਆਊਂ।
ਹੂੰ। ਹੂੰ।
ਕਹਿੰਦਾ ਇਹ ਚੀਜ਼ ਦਾ ਮੁੱਲ ਨਹੀਂ।
ਹਾਂ।
ਕਹਿੰਦਾ ਤੂੰ ਐਂ ਦੱਸ ਪਹਿਲਾਂ, ਆਪਦਾ ਪੁੱਤ ਵੇਚ ਸਕਦਾ ਕਿਸੇ ਨੂੰ?
ਹਾਂ।
ਕਹਿੰਦਾ ਨਾ ਬਾਬਾ।
ਹੂੰ।
ਕਹਿੰਦਾ ਬਸ ਇਹ ਪੁੱਤਾਂ ਵਾਂਗ ਹੁੰਦੀ ਹੈ ਰਾਜੇ ਦੀ।
ਠੀਕ ਹੈ ਗੱਲ।
ਤੇ ਕਹਿੰਦਾ ਹੁਣ ਗੱਲ ਐ ਆ, ਕਿਹਦਾ ਕੰਮ ਕਰਨ ਜਾਣਾ ਜਾ, ਵਿਕੂ ਨਾਰਦ ਮੁਨੀ,
ਹਾਂ। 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 ਕੱਗੀ ਨਾਲ ਜੱਗੂ ਨਾਲ ਗੱਲ ਕਰਨੀ।
ਪਰ ਇਹਦੀ ਚਮਕ
ਹਾਂ।
ਕਹਿੰਦਾ ਘਟ ਜੂ ਹੁਣ ਭਈ।
ਠੀਕ ਹੈ।
ਕਹਿੰਦਾ ਕਿਉਂ ਬਾਬਾ?
ਹਾਂ।
ਕਹਿੰਦਾ ਇਹਦੀ ਚਮਕ ਘਟ ਜੂ, ਦਾਗੀ ਕਰਤੀ ਨੇ।
ਹਾਂ, ਇਹ ਵੀਡੀਓ 'ਚ ਬੈਠਾ।
ਕਹਿੰਦਾ ਬਾਬਾ ਦਾਗੀ ਕਰਤੀ? ਕਹਿੰਦਾ ਹਾਂ।
ਹਾਂ।
ਕਹਿੰਦਾ ਹੁਣ ਫਿਰ ਕਿਵੇਂ ਕਰੀਏ?
ਹੂੰ।
ਕਹਿੰਦਾ ਐਂ ਕਰ, ਇਹਨੂੰ ਵਾਪਸ ਲੈ ਜਾ।
ਹਾਂ।
ਨਾਦਮਣੀ ਵਾਪਸ ਲੈ ਜਾ।
ਹਾਂ।
ਵਾਪਸ ਲਿਜਾ ਕੇ ਕਹਿੰਦਾ ਤੂੰ ਇਹਨੂੰ ਸੰਧੂਰ ਚ ਤੇ ਜਾਂ ਕਿਸੇ ਹੋਰ ਚੀਜ਼ 'ਚ ਸੁੱਚਮ ਚ ਰੱਖ ਦੇ।
ਹਾਂ।
ਕੱਚੀ ਲੱਸੀ ਨਾਲ ਧੋ ਕੇ ਨਾ ਸੰਧੂਰ ਚ ਰੱਖ ਦੇ।
ਹਾਂ। ਹਾਂ।
ਤੇ ਜਦੋਂ ਇਹਦਾ ਸਵਾ ਮਹੀਨਾ ਪੂਰਾ ਹੋ ਗਿਆ ਨਾ, ਮੰਨ ਲੈ ਉਹਦੇ ਕਹਿੰਦਾ ਇਹਨੂੰ ਸਵਾ ਮਹੀਨੇ ਪਿੱਛੋਂ ਖੋਲੀ, ਫੇਰ ਜਗੂ ਇਹ।
ਹਾਂ। ਹਾਂ। ਗੱਗੀ। ਹਾਂ।
ਫੇਰ ਜਗੂ।
ਹਾਂ।
ਕਹਿੰਦਾ ਵੀ ਠੀਕ ਹੈ।
ਹਾਂ।
ਉਹਨੇ ਵੀ ਉਵੇਂ ਕਰਿਆ।
ਹੂੰ।
ਜਦੋਂ ਕਰਿਆ ਉਵੇਂ ਜ਼ਿਕਰੀ, ਉਹ ਜਿਹੜਾ ਹੁਣ ਦਾਗੀ ਤੀ ਪਾਸਾ, ਉਹ ਸਾਫ਼ ਹੋ ਗਿਆ।
ਹਾਂ। ਹੂੰ।
ਕਿਤੇ ਜ਼ਿਮੀਂਦਾਰ ਦੇ ਤਾਂ ਖਿਆਲ ਚ ਨਾ ਆਈ ਗੱਲ, ਉਹੀ ਗੱਲ ਦਿਮਾਗ ਛੋਟਾ ਹੁੰਦਾ।
ਹੂੰ। ਹੂੰ।
ਉਹਨੇ ਤਾਂ ਕਹਿੰਦੇ ਨੇ ਕਿਤੇ ਰਾਤ ਨੂੰ ਖੋਲ ਲਈ ਬੈਠੇ ਨੇ।
ਹਾਂ।
ਜਦੋਂ ਖੋਲ ਲਈ ਰਾਤ ਮਣੀ ਤਾਂ ਹੋ ਗਈ ਰੋਸ਼ਨੀ ਸਾਰੇ ਸ਼ਹਿਰ ਚ ਪੈ ਗਈ।
ਚੱਲ ਕੋਈ ਨਾ।
ਤੇ ਤੇ ਰੋਸ਼ਨੀ ਪੈ ਗਈ ਤਾਂ ਸਾਰੇ ਸ਼ਹਿਰ ਚ।
ਹਾਂ।
ਕਹਿੰਦਾ ਓਏ, ਕਹਿੰਦਾ ਓਏ ਰਾਜਾ ਕਹਿੰਦਾ ਵਜ਼ੀਰ ਨੂੰ, ਕਹਿੰਦਾ ਵੀ ਆਹ ਕੀ ਚੀਜ਼ ਹੈ?
ਹਾਂ। ਹਾਂ।
ਸਾਰਾ ਸ਼ਹਿਰ ਰੋਸ਼ਨ ਹੋ ਚੱਲਿਆ।
ਹਾਂ।
ਕਹਿੰਦਾ ਜੀ ਨਾਦਮਣੀ ਚਮਕੀ ਹੈ।
ਹੂੰ।
ਉਹ ਕਹਿੰਦਾ ਦੇਖ ਝਲਕਾਂ ਕਿੱਥੋਂ ਆਉਂਦੀਆਂ ਨੇ ਭਾਈ।
ਹੂੰ।
ਹੁਣ ਝਲਕਾਂ ਉਸੇ ਜ਼ਿਮੀਂਦਾਰ ਦੇ ਘਰੋਂ ਆਉਣੀਆਂ ਨੇ ਜਦੋਂ ਜੀ ਨਾਦਮਣੀ ਉਹਦੇ ਕੋਲੇ ਸੀ।
ਹੂੰ।
ਉਹ ਕਹਿੰਦਾ ਇਹਦਾ ਮਤਲਬ ਨਾਦਮਣੀ ਸੁੱਚੀ ਹੈ।
ਹੂੰ।
ਕਹਿੰਦਾ ਕਿਉਂ? ਕਹਿੰਦਾ ਬਸ ਤੈਨੂੰ ਦੱਸਤਾ ਵੀ ਉਹਦੀ ਨਾਦਮਣੀ ਸੁੱਚੀ ਹੈ ਇਹ।
ਹੂੰ।
ਕਹਿੰਦਾ ਲੈ ਵੀ ਨਾ ਤਾਂ ਆਪਾਂ ਦੇਵਾਂਗੇ ਉਹਨਾਂ ਨੂੰ ਨਾਮ, ਨਾਲੇ ਦੇਵਾਂਗੇ ਆਪਾਂ ਅੱਧਾ ਰਾਜ, ਫੇਰ ਨਾਦਮਣੀ ਲਵਾਂਗੇ।
ਹੂੰ। ਹੂੰ। ਹੂੰ।
ਭਈ ਦੋਨੇ ਤੜਕੇ ਆ ਗਏ।
ਹੂੰ।
ਵਜ਼ੀਰ ਆ ਰਾਜਾ ਤੇ ਨਾਲ ਫੌਜ ਨੇ ਤੜੇ ਦੋ ਚਾਰ ਬੰਦੇ ਨੇ ਹੁਣ ਆਉਣੀ ਤੇ ਉਹਦਾ ਰਾਜੇ ਦੇ ਨਾਲ ਆ ਗਏ।
ਹੂੰ। ਹੂੰ।
ਉਹਨੇ ਹੱਥ ਤੇ ਧਰ ਲਈ ਨਾਦਮਣੀ ਜ਼ਿਮੀਂਦਾਰ ਨੇ। ਕਹਿੰਦਾ ਲਓ ਜੀ,
ਹੂੰ।
ਕੋਈ ਕੀਮਤ ਨਹੀਂ ਲੈ ਜਾਓ।
ਹੂੰ।
ਉਹ ਕਹਿੰਦਾ ਇਹਦੀ ਕੀਮਤ ਨਹੀਂ ਦਿੰਦਾ ਮੈਂ, ਇਹਦੀ ਕੀਮਤ ਤਾਂ ਮੈਨੂੰ ਵੀ ਪਤਾ ਇਹਦੀ ਹੈ ਹੀ ਨਹੀਂ ਕੋਈ,
ਹੂੰ। ਹੂੰ।
ਮੈਂ ਕੀ ਦੇ ਸਕਦਾ ਇਹਦਾ, ਪਰ ਤੈਨੂੰ ਮੈਂ ਤੈਨੂੰ ਤੇ ਤੇਰੇ ਘਰ ਵਾਲੇ ਨੂੰ ਨਾਮ ਜ਼ਰੂਰ ਦਊਂ।
ਹੂੰ। ਹੂੰ।
ਉਹ ਕਹਿੰਦਾ ਜੀ ਨਾਮ ਸਾਡਾ ਕਹਿੰਦਾ ਤੈਨੂੰ ਤੁਸੀਂ?
ਹੂੰ।
ਕਹਿੰਦਾ ਤੈਨੂੰ ਦੱਸਦਾ, ਜਿਹੜੀ ਇਹ ਕਹਿੰਦਾ ਨਾਦ ਮਣੀ ਹੈ, ਇਹਦੀ ਜਨਾਨੀ ਮੰਨ ਕੇ ਆਓ ਕੋਈ ਵੀ ਹੈ, ਚਾਹੇ ਕੁੜੀ ਹੈ ਚਾਹੇ ਹੁੰਦੀ ਤਾਂ ਜਨਾਨੀ ਹੈ, ਵੀ ਜਿਹੜੀ ਸੁੱਚਮ ਸੁੱਚੀ ਹੈ ਸਹੀ ਹੈ, ਨਾਦ ਮਣੀ ਉਹਦੇ ਸਰੀਰ ਨਾਲ ਲੱਗ ਜੇ ਤਾਂ ਦੁਬਾਰੇ ਦਾਗ ਧੋਤਾ ਜਾਊ, ਨਹੀਂ ਨਹੀਂ ਧੋਤਾ ਜਾਂਦਾ ਹੁੰਦਾ।
ਹੂੰ। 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 ਠੀਕ ਹੈ।
ਕਹਿੰਦਾ ਕਿਉਂ? ਕਹਿੰਦਾ ਹਾਂ ਇਹ ਨਾਦਮਣੀ ਦੀ ਗੱਲ ਇਹ ਹੁੰਦੀ ਹੈ।
ਹੂੰ।
ਕਹਿੰਦਾ ਤੇਰੀ ਜਨਾਨੀ ਦੇ ਸਰੀਰ ਨਾਲ ਲੱਗ ਗਈ, ਕਹਿੰਦਾ ਇਹ ਮੱਧਮੋਂ ਰਹਿੰਦੀ ਚੱਲਦੀ ਨਹੀਂ ਤੀ, ਜੇ ਤੇਰੀ ਜਨਾਨੀ ਗਲਤ ਹੁੰਦੀ ਕੋਈ ਗੱਲ।
ਹੂੰ। ਠੀਕ ਹੈ।
ਕਹਿੰਦਾ ਇਹਨੂੰ ਤਾਂ ਅੱਧਾ ਨਾਮ ਤਾਂ ਮੈਂ ਇਹਨੂੰ ਦੇਊਂਗਾ।
ਹਾਂ ਠੀਕ ਹੈ ਗੱਲ।
ਕਹਿੰਦਾ ਫਿਰ ਤੁਸੀਂ ਰਾਜੇ ਨੂੰ ਉਦੇ ਨਾਲ ਗਏ।
ਹਾਂ।
ਕਹਿੰਦਾ ਉਦੇ ਸਾਨੂੰ ਕੀ ਪਤਾ ਲੱਗਦਾ ਸੀ ਵੀ ਦਾਗੀ ਆ ਕਿ ਬੇਦਾਗੀ ਆ।
ਹੂੰ। ਹੂੰ।
ਇਹ ਕਹਿੰਦਾ ਜੀ ਫਿਰ ਇੱਕ ਪਾਸੇ ਤਾਂ ਜਗਦਾ ਨਹੀਂ ਤੀ। ਕਹਿੰਦਾ ਇੱਕ ਪਾਸੇ ਇਸ ਕਰਕੇ ਨਹੀਂ ਜਗਦਾ, ਕੋਈ ਸਾਦੀ ਸੁਦਾ ਹੋ ਗਈ ਤੀ ਇਹ।
ਠੀਕ ਹੈ।
ਜੇ ਸਾਦੀ ਸੁਦਾ ਨਾ ਹੁੰਦੀ ਨਾ, ਮਣੀ ਇਹਨੂੰ ਜਿੱਥੇ ਮਰਜ਼ੀ ਘਸਾਈ ਜਾਂਦਾ, ਮਣੀ ਨਹੀਂ ਤੀ ਮੱਧਮ ਹੁੰਦੀ।
ਠੀਕ ਹੈ।
ਜਿਹਦੀ ਜੈਨੀ ਕਹਿੰਦਾ ਸਾਦੀ ਸੁਦਾ ਤਾਂ ਆ ਗਈ, ਉਹ ਉਹਦੇ ਸਰੀਰ ਨਾਲ ਮਣੀ ਲੱਗ ਗਈ, ਕਹਿੰਦਾ ਉਹ ਮੱਧਮ ਹੋ।
ਹਾਂ। ਠੀਕ ਹੈ।
ਕਹਿੰਦਾ ਇਹਨੂੰ ਤਾਂ ਨਾਮ ਦਿੰਦੇ ਆ ਵੀ ਇਹ ਸਮੇਂ ਦੇ ਵਿੱਚ,
ਹੂੰ।
ਇਹ ਸਮੇਂ ਦੇ ਵਿੱਚ
ਠੀਕ ਹੈ।
ਵੀ ਵੀ ਨਾਦੀ ਹੈ ਵੀ ਇਹ ਨਾਦਮਣੀ
ਠੀਕ ਹੈ।
ਵੀ ਸੁੱਚੀ ਤਾਂ ਰਹਿੰਦੀ ਆ, ਟਾਈਮ ਦੇ ਵਿੱਚ ਨਹੀਂ ਰਹਿੰਦੀ। ਨਹੀਂ ਜੇ ਕੋਈ ਔਰਤ ਆਪਦੇ ਵਰਮਾਂ ਤੇ ਸੋਹੀ ਹੈ, ਸੁੱਚੀ ਹੈ।
ਠੀਕ ਹੈ ਗੱਲ। ਠੀਕ ਹੈ।
ਉਹ ਕਹਿੰਦਾ ਵੀ ਠੀਕ ਹੈ। ਤੇ ਕਹਿੰਦਾ ਇਹ ਨਾਦਮਣੀ ਦੀ ਕੀਮਤ ਕੋਈ ਨਹੀਂ, ਪਰ ਤੈਨੂੰ ਮੈਂ ਅੱਧਾ ਰਾਜ ਤਾਂ ਦਿੰਦਾ ਵੀ ਜਿਹੜੇ ਬੰਦੇ ਨੇ ਤੂੰ ਐਡੀ ਐਡੀ ਦੂਰ ਘੁਮਾ ਕੇ ਨਾਦਮਣੀ ਨੂੰ ਬੇਕਦਰੀ ਕਰਕੇ ਦੁਬਾਰੇ ਕਦਰ ਪਾ ਲਈ ਇਹ ਚੀਜ਼ ਦੀ।
ਠੀਕ ਹੈ। ਹੂੰ।
ਕਿਵੇਂ ਭਾਈ, ਜੇ ਸਾਨੂੰ ਪਤਾ ਲੱਗਾ ਤਾਂ ਕਦਰ ਪਾਈ ਤੈਂ, ਨਹੀਂ ਤੈਨੂੰ ਕੀ ਪਤਾ ਤੇ ਇਹ ਚੀਜ਼ਾਂ ਦਾ ਵੀ ਕੀ ਹੈ।
ਠੀਕ ਹੈ। ਆ ਠੀਕ ਹੈ ਗੱਲ।
ਪਰ ਕਹਿੰਦਾ ਤੈਂ ਮੈਨੂੰ ਆਉਂਦੇ ਨੂੰ ਹੱਥ ਤੇ ਧਰ ਤੇ ਅੱਧਾ ਰਾਤ ਨੂੰ ਇਹ ਦੂੰ ਮੈਂ।
ਆ ਠੀਕ ਹੈ ਗੱਲ।
ਉਹ ਕਿ ਭਈ ਉਹ ਜ਼ਿਮੀਂਦਾਰ ਤੇ ਗਰੀਬ ਤੇ ਵਿਚਾਰਾ, ਉਹਨੇ ਰਾਜੇ ਨੇ ਅੱਧਾ ਰਾਜ ਦਿੱਤਾ ਉਹਨੂੰ, ਰਾਣੀ ਨੂੰ, ਜ਼ਿਮੀਂਦਾਰ ਨੂੰ ਦਿੱਤਾ ਨਾਮ ਕਿ ਉਹਦੇ ਜਾ ਸਕਦਾ।
ਠੀਕ ਹੈ।
ਮਣੀ ਨਹੀਂ ਜਦੋਂ ਲਾ- ਨਾਦਮਣੀ ਔਰਤ ਦੇ ਪਿੰਡੇ ਨਾਲ ਲੱਗ ਗਈ, ਨਾਦਮਣੀ ਨਹੀਂ ਜਗਦੀ ਹੁੰਦੀ, ਐਡੀ ਸੁੱਚਮ ਚੀਜ਼ ਹੁੰਦੀ ਹੈ ਇਹ।
ਹਾਂ। ਆ ਠੀਕ ਹੈ ਗੱਲ।
ਉਹ ਔਰਤ ਦੇ ਫਿਰ ਪਿੰਡੇ ਨਾਲ ਲੱਗ ਕੇ ਫਿਰ ਵੀ ਜਗੀ ਉਹ ਨਾਦਮਣੀ, ਕਿ ਉਹ ਸੱਚੀ ਤੀ।
ਠੀਕ ਹੈ। ਠੀਕ ਹੈ।
ਲੈ ਬਸ ਐਡੀ ਤੀ।
ਆ ਘਰ ਬੰਦ।